ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸੂਟ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਜ਼ਬਰਦਸਤ, ਜਿਨ੍ਹਾਂ ਸੂਟਾਂ ਦੀ ਤੁਹਾਨੂੰ ਹਮੇਸ਼ਾ ਵੇਟ ਰਹਿੰਦੀ ਹੈ। ਆਪਣੇ chinoon ਦੇ ਸੂਟ ਬਹੁਤ ਹੀ ਸੋਹਣੇ, chinoon ਦਾ ਫੈਬਰਿਕ ਰਹਿਣ ਵਾਲਾ ਹੈ ਐਂਡ creap ਦਾ ਬਹੁਤ ਹੀ ਸੋਹਣਾ ਇਹ ਇੱਕ ਤੁਸੀਂ ਕੰਬੋ ਦੇਖ ਰਹੇ ਹੈਗੇ ਹੋ। ਜਿਹੜਾ ਸ਼ਰਟ ਹੈ ਫੁੱਲ ਹੈਵੀ, ਇਹਦੇ ਤੇ ਹੈਂਡ ਵਰਕ ਕੀਤਾ ਹੋਇਆ ਹੈਗਾ, ਨਾਲ creap ਦੀ ਬਾਟਮ ਹੈਗੀ ਹੈ, ਵਿਸਕੋਸ ਦਾ ਫੈਬਰਿਕ ਰਹਿਣ ਵਾਲਾ ਹੈ, ਬਿਲਕੁਲ ਸੌਫਟ ਓਰੀਜਨਲ ਪੀਸ ਹੋਏਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਐਂਡ ਕਲਰ ਇਸ ਦੇ ਬਹੁਤ ਹੀ ਪਿਆਰੇ ਪਿਆਰੇ ਕਲਰ ਆਏ ਨੇ ਇਸ ਵਿੱਚ। ਫੁੱਲ wedding ਕਲੈਕਸ਼ਨ ਹੈ ਇਹ। ਤੁਸੀਂ ਇਹਨਾਂ ਦੇ ਪੰਜਾਬੀ ਸੂਟ ਬਣਾ ਸਕਦੇ ਹੋ, ਲਹਿੰਗਾ ਚੋਲੀ ਜਿਵੇਂ ਬਣਾਉਣਾ ਚਾਹੇ ਬਣਾ ਸਕਦੇ ਹੋ। ਐਂਡ ਨੈਕਸਟ ਕਲਰ, ਵਾਓ, ਇਸ ਕਲਰ ਦੀ ਤਾਂ ਬਹੁਤ ਹੀ ਜ਼ਿਆਦਾ ਡਿਮਾਂਡ ਆ ਰਹੀ ਸੀਗੀ। ਇਹ ਪਿਓਰ chinoon ਦਾ ਇਹ ਸ਼ਰਟ ਹੈ ਤੇ creap ਦੀ ਬਾਟਮ ਰਹਿਣ ਵਾਲੀ ਹੈ ਤੇ ਇਹਦੇ ਨਾਲ ਤੁਸੀਂ chinoon ਦਾ ਦੁਪੱਟਾ ਐਡ ਔਨ ਕਰਵਾ ਸਕਦੇ ਹੈਗੇ ਹੋ। ਤਾਂ ਬਹੁਤ ਹੀ ਸੋਹਣਾ ਵਰਕ ਤੁਸੀਂ ਦੇਖ ਸਕਦੇ ਹੋ, ਸੀਕੁਐਂਸ ਵਰਕ ਕੀਤਾ ਹੋਇਆ, ਹੈਂਡ ਵਰਕ ਕੀਤਾ ਹੋਇਆ, ਬਾਟਮ ਤੇ ਬੂਟੀਆਂ ਬਣੀਆਂ ਹੋਈਆਂ ਨੇ, ਹੈਂਡ ਵਰਕ ਹੈਗਾ ਤੇ ਸ਼ਰਟ ਫੁੱਲ ਹੈਵੀ ਹੈਗਾ। ਫਰੰਟ ਐਂਡ ਬੈਕ ਦੋਨੋਂ ਸਾਈਡ ਤੋਂ ਇਹ ਫੁੱਲ ਹੈਵੀ ਬਣ ਕੇ ਇਹ ਰੈਡੀ ਹੋਏਗਾ ਸੂਟ। ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਹੈਗਾ। ਜਿਹੜੀ ਬਾਟਮ ਹੈ, ਬਾਟਮ ਨਾਲ ਦਾ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ, ਸੇਮ ਦੁਪੱਟਾ ਵੀ ਲੈ ਸਕਦੇ ਹੈਗੇ ਹੋ, ਜਿਵੇਂ ਮਤਲਬ 2.5-2.5 ਮੀਟਰ ਦੀ ਬਾਟਮ। ਨੈਕਸਟ ਇਹ creap ਦੇ ਫੈਬਰਿਕ ਹੈ, ਇਹ ਵੀ ਬਹੁਤ ਹੀ ਸੋਹਣੇ ਪ੍ਰਿੰਟ ਹੈ, ਪ੍ਰਿੰਟ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਕੱਟ ਦਾਣੇ ਦਾ ਵਰਕ ਹੈ, ਬਹੁਤ ਹੀ ਸੋਹਣਾ ਸੀਕੁਐਂਸ ਵਰਕ, ਕੱਟ ਦਾਣੇ, ਪਾਈਪਸ ਦਾ ਵਰਕ ਕੀਤਾ ਹੋਇਆ। ਪ੍ਰਿੰਟ ਬੜੇ ਹੀ ਪਿਆਰੇ ਪਿਆਰੇ ਨੇ ਇਹ। ਇਹਨਾਂ ਦੇ ਨਾਲ ਤੁਸੀਂ ਪਲੇਨ ਬਾਟਮ ਮੈਚ ਕਰ ਸਕਦੇ ਹੈਗੇ ਹੋ, ਜਿਵੇਂ ਇਸ ਨਾਲ ਮਹਿਰੂਨ ਲੈ ਸਕਦੇ ਹੈਗੇ ਹੋ, ਰੈੱਡ ਲੈ ਸਕਦੇ ਹੋ, ਸਕਿਨ ਬਾਟਮ ਲੈ ਸਕਦੇ ਹੋ। ਆਲ ਓਵਰ ਸੂਟ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ। ਇਸ ਦੇ ਨਾਲ ਤੁਸੀਂ ਪੈਰਟ ਜਾਂ ਬੇਸ ਕਲਰ ਦੀ ਅਨੀਅਨ ਸ਼ੇਡ ਦੀ ਬਾਟਮ ਲੈ ਸਕਦੇ ਹੋ, ਇਸ ਦੇ ਨਾਲ ਮਹਿਰੂਨ ਸ਼ੇਡ ਐਡ ਕਰਵਾ ਸਕਦੇ ਹੈਗੇ ਹੋ ਆਪਣੀ ਮਰਜ਼ੀ ਦੇ ਨਾਲ। ਆਲ ਓਵਰ ਸੂਟ ਬਣਾਉਣਾ ਤਾਂ ਆਲ ਓਵਰ ਵੀ ਬਣਾ ਸਕਦੇ ਹੈਗੇ ਹੋ, ਮੈਚਿੰਗ ਕਰਨੀ ਹੈ ਤਾਂ ਮੈਚਿੰਗ ਵੀ ਕਰ ਸਕਦੇ ਹੈਗੇ ਹੋ। ਮਤਲਬ 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਲੈਣਾ ਚਾਹੁੰਦੇ ਹੋ, ਉਸ ਤਰ੍ਹਾਂ ਵੀ ਲੈ ਸਕਦੇ ਹੋ। ਬਾਕੀ ਅਗਰ ਤੁਸੀਂ 2.5 ਤੋਂ ਉੱਪਰ ਜ਼ਿਆਦਾ ਕਟਿੰਗ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੈਗੇ ਹੋ, ਪਰ 2.5 ਤੋਂ ਘੱਟ ਕਟਿੰਗ ਨਹੀਂ ਮਿਲੇਗੀ। ਪਰ ਮੀਟਰ ਦੇ ਅਕੋਰਡਿੰਗ ਇਹ ਸਾਰੇ ਫੈਬਰਿਕ ਰਹਿਣ ਵਾਲੇ ਹੈਗੇ ਨੇ। ਕਲਰਸ ਤੁਹਾਨੂੰ ਇਸ ਵਿੱਚ ਕਾਫੀ ਮਿਲ ਰਹੇ ਹੈਗੇ ਨੇ। ਬਹੁਤ ਹੀ ਲਿਮਟਿਡ ਜਿਹਾ ਸਟਾਕ ਹੈ, ਬਹੁਤ ਜਲਦੀ ਸੋਲਡ ਆਊਟ ਹੋ ਜਾਂਦਾ ਹੈਗਾ। ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਸਕਰੀਨਸ਼ਾਟ ਲਿਓ ਤੇ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਇਸ ਤੇ WhatsApp ਮੈਨੂੰ ਮੈਸੇਜ ਕਰਿਓ ਤੇ ਆਪਣਾ ਆਰਡਰ ਤੁਸੀਂ ਪਲੇਸ ਕਰਵਾ ਸਕਦੇ ਹੈਗੇ ਹੋ, ਜਿੰਨੇ ਮੀਟਰ ਵੀ ਤੁਹਾਨੂੰ ਚਾਹੀਦਾ। ਯੈਲੋ ਬਹੁਤ ਹੀ ਪਿਆਰਾ ਹੈ ਜੀ ਇਹ ਕਲਰ, ਬਹੁਤ ਸੋਹਣਾ ਕਲਰ ਹੈ ਇਹ। ਨੈਕਸਟ ਆ ਗਿਆ ਜੀ ਬਨਾਰਸੀ ਜੈਕਵਰ, ਬਹੁਤ ਹੀ ਸੋਹਣੇ ਕਲਰ ਇਸ ਦੇ ਵਿੱਚ ਵੀ ਹੈ। ਤਾਂ ਇਹ ਸੂਟ ਤਾਂ ਬਿਲਕੁਲ ਸੋਬਰ ਸਰਦਾਰੀ ਜੇ ਕਲੈਕਸ਼ਨ ਆ। ਇਹਨਾਂ ਦਾ ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ, ਆਰੀ ਵਰਕ, ਜੋ ਵੀ ਕਰਵਾਉਣਾ ਚਾਹੇ ਕਰਵਾ ਸਕਦੇ ਹੈਗੇ ਹੋ। ਐਂਡ ਵਿਦਆਊਟ ਵਰਕ we stitch ਕਰਵਾ ਸਕਦੇ ਹੈਗੇ ਹੋ, ਲੇਸਿਸ ਲਗਵਾ ਸਕਦੇ ਹੋ, ਪੈਚਿਸ ਲਗਵਾ ਸਕਦੇ ਹੋ, ਆਪਣੇ ਤਰੀਕੇ ਨਾਲ ਤੁਸੀਂ ਇਸ ਨੂੰ ਕਸਟਮਾਈਜ਼ ਕਰ ਸਕਦੇ ਹੈਗੇ ਹੋ। ਕਲਰ ਇਸ ਵਿੱਚ ਬਹੁਤ ਹੀ ਪਿਆਰੇ ਰਹਿਣ ਵਾਲੇ ਨੇ। ਰੋਇਲ ਬਲੂ ਦੀ ਤਾਂ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਐਂਡ ਯੈਲੋ ਦੀ, ਕਿਉਂਕਿ ਵਿਆਹ ਸ਼ਾਦੀਆਂ ਦੇ ਸੀਜ਼ਨ ਸਟਾਰਟ ਹੋ ਗਏ ਨੇ। ਹਲਦੀ ਦੀ ਰਸਮ ਤਾਂ ਹਰ ਕੋਈ ਹੀ ਸੈਲੀਬ੍ਰੇਟ ਕਰਦਾ, ਤਾਂ ਉਸ ਦੇ ਲਈ ਯੈਲੋ ਥੀਮ ਰੱਖਿਆ ਜਾਂਦਾ, ਸੋ ਇਸ ਲਈ ਯੈਲੋ ਕਲਰ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈਗੀ ਆ।
ਕਲਰ ਸਾਰੇ ਹੀ ਬਹੁਤ ਪਿਆਰੇ ਨੇ। ਤੁਸੀਂ ਇਸ ਦਾ ਲਹਿੰਗਾ ਚੋਲੀ ਵੀ ਬਣਾ ਸਕਦੇ ਹੋ, ਲੌਂਗ ਗਾਊਨ ਵੀ ਬਣਾ ਸਕਦੇ ਹੈਗੇ ਹੋ, ਪੰਜਾਬੀ ਸੂਟ ਵੀ ਬਣਾ ਸਕਦੇ ਹੋ। ਬਾਕੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਤੁਸੀਂ ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਮਸ਼ੀਨ ਵਰਕ, ਆਰੀ ਵਰਕ, ਜੋ ਕੁਛ ਵੀ ਮਤਲਬ ਤੁਸੀਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਕਰਵਾ ਸਕਦੇ ਹੈਗੇ ਹੋ। ਆਨਲਾਈਨ ਆਪਾਂ ਮਤਲਬ ਸਾਰੇ ਆਰਡਰ ਲੈਂਦੇ ਹੈਗੇ ਆ ਤੇ ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ। ਇੰਟਰਨੈਸ਼ਨਲ ਕੋਰੀਅਰ ਵੀ ਆਪਾਂ ਕਰਦੇ ਹੈਗੇ ਆ। ਸਟਿਚਿੰਗ ਵੀ ਅਵੇਲੇਬਲ ਹੈ। ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ, ਸਿੰਪਲ ਲਾਈਨਿੰਗ ਵਾਲੀ, ਵਿਦਆਊਟ ਲਾਈਨਿੰਗ, ਟਾਪਟੇ ਵਾਲੀ, ਜਿਹੜੀ ਵੀ ਤੁਸੀਂ ਮਤਲਬ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਕੋਈ ਵੀ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਸਟਿਚਿੰਗ ਵੀ ਤੁਸੀਂ ਕਰਵਾ ਸਕਦੇ ਹੈਗੇ ਹੋ। ਬਹੁਤ ਹੀ ਸੋਹਣੇ ਇਹ ਵਾਲੇ ਕਲਰ ਤੁਸੀਂ ਦੇਖ ਰਹੇ ਹੈਗੇ ਹੋ, ਬਹੁਤ ਹੀ ਪਿਆਰੇ ਪਿਆਰੇ ਸ਼ੇਡਸ ਆ, ਸਾਰੇ ਹੀ ਬਹੁਤ ਸੋਹਣੇ ਨੇ। ਸੋ ਇਹ 5 ਮੀਟਰ ਦਾ ਫੈਬਰਿਕ ਹੈ। ਅਗਰ ਤੁਸੀਂ ਮਤਲਬ ਜ਼ਿਆਦਾ ਲੈਣਾ ਚਾਹੇ, ਜ਼ਿਆਦਾ ਵੀ ਲੈ ਸਕਦੇ ਹੋ। ਆਲ ਓਵਰ ਸੂਟ ਬਣਾਉਣਾ ਚਾਹੁੰਦੇ ਹੋ, ਆਲ ਓਵਰ ਵੀ ਬਣਾ ਸਕਦੇ ਹੋ। ਮੈਚਿੰਗ ਬਣਾਉਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਬਣਾ ਸਕਦੇ ਹੈਗੇ ਹੋ। ਕਲਰਸ ਇਸ ਵਿੱਚ ਕਾਫੀ ਆਏ ਹੈਗੇ ਨੇ, ਤਾਂ ਇਸ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਇਸ ਵਾਰ ਬਨਾਰਸੀ ਸਿਲਕ ਦੀ। ਮਤਲਬ ਇਸ ਦੀ ਮਤਲਬ ਸਾੜੀਜ਼ ਵੀ ਬਣਾਈਆਂ ਜਾ ਸਕਦੀਆਂ ਨੇ, ਕਿਉਂਕਿ ਕਈ ਬਨਾਰਸੀ ਸਾੜੀ ਬਹੁਤ ਪਸੰਦ ਕਰਦੇ ਆ, ਤਾਂ ਉਹ ਵੀ ਤੁਸੀਂ ਬਣਾ ਸਕਦੇ ਹੈਗੇ। ਕਲਰ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਅੱਗੇ ਬਾਕੀ ਜਿਹੜੇ ਵੀ ਭੈਣਾਂ ਆਨਲਾਈਨ ਵਰਕ ਕਰਦੀਆਂ ਨੇ, ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ, ਰੀਸੇਲਿੰਗ ਕਰਨਾ ਚਾਹੁੰਦੀਆਂ, ਤਾਂ ਉਹ ਵੀ ਆਪਣੇ ਨਾਲ ਜੁਆਇਨ ਹੋ ਸਕਦੀਆਂ ਨੇ। ਬਿਨਾਂ ਪੈਸੇ ਲਗਾਏ ਤੁਸੀਂ ਵੀ ਆਪਣਾ ਆਨਲਾਈਨ ਬਿਜ਼ਨਸ ਸ਼ੁਰੂ ਕਰ ਸਕਦੇ ਹੈਗੇ ਹੋ ਬਿਨਾਂ ਇਨਵੈਸਟਮੈਂਟ ਦੇ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਆਨਲਾਈਨ ਹੀ ਹੁੰਦੀ ਹੈ ਜੀ। ਗੂਗਲ ਪੇ, ਪੇਟੀਐਮ ਜਾਂ ਡਾਇਰੈਕਟ ਅਕਾਊਂਟ ਵਿੱਚ ਤੁਸੀਂ ਪਵਾ ਸਕਦੇ ਹੈਗੇ ਹੋ, ਬਟ ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਜੀ suits ਦੇ ਵਿੱਚ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈਗਾ, ਉਸ ਦੇ ਲਈ ਤੁਸੀਂ ਆਪਣਾ ਐਡਰੈਸ ਪ੍ਰੋਪਰ ਭੇਜਿਆ ਕਰੋ। ਪਿੰਨ ਕੋਡ ਸਹੀ ਹੋਣਾ ਚਾਹੀਦਾ, ਕਾਲਿੰਗ ਨੰਬਰ, ਮਤਲਬ ਜਿਸ 'ਤੇ ਕੋਰੀਅਰ ਵਾਲਾ ਕਾਲ ਕਰੇ, ਤਾਂ ਤੁਹਾਡਾ ਜਿਹੜਾ ਕੋਰੀਅਰ ਹੈਗਾ 7 ਟੂ 10 ਡੇਜ਼ ਦੇ ਵਿੱਚ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਵੇਗਾ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਇਸ ਨੰਬਰ 'ਤੇ ਸਾਨੂੰ ਕਾਲ, ਮੈਸੇਜ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਜਾਣਕਾਰੀ ਲੈਣੀ ਹੋਵੇ, ਸਾਡੇ ਨਾਲ ਮਤਲਬ ਕੰਟੈਕਟ ਕਰ ਸਕਦੇ ਹੈਗੇ ਹੋ, ਕਾਲ ਕਰ ਸਕਦੇ ਹੈਗੇ ਹੋ। ਐਂਡ ਇਹ ਵਾਲੇ ਬਹੁਤ ਹੀ ਸੋਹਣੇ ਪ੍ਰਿੰਟ ਹੈ, ਸਰਦਾਰੀ ਹੈ, ਲਾਈਟ ਸ਼ੇਡ ਆ, ਮਦਰਸ ਲੁੱਕ ਵਾਲੇ ਹੈਗੇ ਆ। ਇਹ 2.5 ਮੀਟਰ ਦਾ ਸ਼ਰਟ ਹੈ, 2.5 ਮੀਟਰ ਦੀ ਬਾਟਮ ਰਹਿਣ ਵਾਲੀ ਹੈਗੀ ਹੈ ਇਹ। ਇਸ ਵਿੱਚ ਕਲਰਸ ਤੁਹਾਨੂੰ ਕਾਫੀ ਮਿਲ ਜਾਣਗੇ। ਪਹਿਲਾਂ ਇਹ ਡਾਰਕ ਚਾਰਟ ਆਇਆ ਸੀ, ਹੁਣ ਇਹ ਲਾਈਟ ਚਾਰਟ ਆਏਗਾ, ਤਾਂ ਬਹੁਤ ਸੋਹਣਾ ਹੈ। ਇਸ ਦੇ ਉੱਪਰ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਬਾਕੀ ਇਸ ਦੇ ਨਾਲ ਤੁਸੀਂ ਦੁਪੱਟਾ ਐਡ ਔਨ ਕਰਵਾਉਣਾ ਚਾਹੁੰਦੇ ਹੋ, ਦੁਪੱਟਾ ਐਡ ਔਨ ਕਰ ਸਕਦੇ ਹੋ, ਡਾਈ ਕਰਵਾ ਸਕਦੇ ਹੋ। ਪਲੇਨ ਸਿੰਪਲ ਦੁਪੱਟੇ ਲੈਣੇ ਆ, ਬਨਾਰਸੀ ਦੁਪੱਟੇ ਲੈਣੇ, ਕਿਸੇ ਤਰ੍ਹਾਂ ਦੇ ਦੁਪੱਟੇ, ਤੁਹਾਨੂੰ ਜੋ ਵੀ ਰਿਕੁਆਇਰਮੈਂਟ ਆ, ਆਪਣੇ ਤੋਂ ਤੁਸੀਂ ਪੁੱਛ ਸਕਦੇ ਹੋ, ਪਤਾ ਕਰ ਸਕਦੇ ਹੋ। ਤੇ ਬਾਕੀ ਹੋਰ ਵੀ ਬਹੁਤ ਕਲੈਕਸ਼ਨ ਹੁੰਦੀ ਹੈ, video ਪਾਣੀ ਪੋਸੀਬਲ ਨਹੀਂ ਹੋ ਪਾਉਂਦੀ। ਪ੍ਰਿੰਟਡ ਸੂਟ ਹੈ, ਜਿਵੇਂ ਪਸ਼ਮੀਨੇ ਦੇ suits ਆ, ਹਰ ਤਰ੍ਹਾਂ ਦੀ ਕਲੈਕਸ਼ਨ ਆਪਣੇ ਕੋਲ ਆਈ ਹੋਈ ਆ। ਤਾਂ ਤੁਸੀਂ ਸਾਨੂੰ WhatsApp 'ਤੇ, ਮਤਲਬ ਸਾਡਾ ਜਿਹੜਾ WhatsApp ਵਾਲਾ ਗਰੁੱਪ ਆ, ਉੱਥੇ ਐਡ ਹੋ ਸਕਦੇ ਹੋ। ਇਹ ਵਾਲੇ ਬਹੁਤ ਹੀ ਸੋਹਣੇ ਖੀਨ ਖਾਬ ਦੇ ਸੂਟ ਹੈ, ਬਨਾਰਸੀ ਹੈ। ਸੋ ਸਾਨੂੰ WhatsApp 'ਤੇ ਕੰਟੈਕਟ ਕਰੋ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ। Thank you so much.